ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ। ਤੇ ਅੱਜ ਜਿਹੜਾ ਮੈਂ ਡਿਜ਼ਾਈਨ ਲੈ ਕੇ ਆਈ ਹਾਂ, ਇਹ ਲੇਡੀਜ਼ ਕੋਟੀ ਲਈ ਡਿਜ਼ਾਈਨ ਹੈ ਤੇ ਤੁਸੀਂ ਇਸ ਨੂੰ ਵਾਈਟ ਤੇ, ਕਰੀਮ ਤੇ, ਕਿਸੇ ਵੀ ਲਾਈਟ ਸ਼ੇਡ ਤੇ ਪਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਚਾਰ ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਂਦਾ ਹੈ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ 11 11 ਦੇ ਹਿਸਾਬ ਨਾਲ ਕੁੰਡੇ ਲੈਣੇ ਨੇ। 11 11 ਦੇ ਹਿਸਾਬ ਨਾਲ ਲੈ ਕੇ ਕੁੰਡੇ, ਦੋ ਕੁੰਡੇ ਵਾਧੂ ਲੈਣੇ ਨੇ। ਮੈਂ ਇੱਥੇ 11 ਦੇ ਹਿਸਾਬ ਨਾਲ 22 ਕੁੰਡੇ ਲਏ ਹੋਏ ਨੇ, ਦੋ ਡਿਜ਼ਾਈਨ ਬਣਾ ਕੇ ਦਿਖਾਵਾਂਗੀ ਤੇ ਸਾਈਡ ਤੇ ਇੱਕ ਇੱਕ ਕੁੰਡਾ ਵਾਧੂ ਲੈ ਕੇ ਪੂਰੇ 24 ਕੁੰਡੇ ਲਏ ਹੋਏ ਨੇ। ਤੇ ਸਿੱਧੀ ਸਾਈਡ ਤੋਂ ਹੀ ਡਿਜ਼ਾਈਨ ਸ਼ੁਰੂ ਹੋਏਗਾ ਤੇ ਉਲਟੀ ਸਿਲਾਈ ਜਿਹੜੀ ਉਹ ਇਹਦੀ ਉਲਟੀ ਉਲਟੀ ਬਣੇਗੀ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਆ। ਤੁਸੀਂ ਇਸ ਨੂੰ ਕਰੀਮ ਤੇ ਵਾਈਟ ਤੇ ਕਿਤੇ ਵੀ ਬਣਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ। ਮੈਂ ਕਰੀਮ ਤੇ ਬਣਾ ਰਹੀ ਹਾਂ, ਉਹ ਤੁਹਾਨੂੰ ਦਿਖਾਉਣੀ ਆ, ਤੇ ਇੱਥੇ ਮੈਂ ਤੁਹਾਨੂੰ ਵਾਈਟ ਤੇ ਬਣਾ ਕੇ ਦਿਖਾ ਰਹੀ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਆ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਆਪਣਾ ਕਮੈਂਟ ਕਰਕੇ ਆਪਣੇ ਪਿੰਡ ਸ਼ਹਿਰ ਦਾ ਨਾਮ ਜਿਹੜਾ ਜ਼ਰੂਰ ਦੱਸਿਆ ਕਰੋ ਤੇ ਅਸੀਂ ਵੀਡੀਓ ਵਿੱਚ ਤੁਹਾਡਾ ਕਮੈਂਟ ਜਿਹੜਾ ਉਹ ਜ਼ਰੂਰ ਪੜ੍ਹਾਂਗੇ। ਪਹਿਲੀ ਸਿਲਾਈ ਹੈ ਡਿਜ਼ਾਈਨ ਦੀ, ਸਿੱਧੇ ਪਾਸਿਓਂ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਲੈਣੀ ਆ। ਤੇ ਤੁਸੀਂ ਨੀਚੇ ਕੋਈ ਵੀ ਬਾਰਡਰ ਬਣਾ ਸਕਦੇ ਜੇ। ਬਾਰਡਰ ਬਣਾਉਣ ਤੋਂ ਬਾਅਦ ਆਪਣਾ ਜਿਹੜਾ ਡਿਜ਼ਾਈਨ ਆ ਉਹ ਸ਼ੁਰੂ ਕਰ ਸਕਦੇ ਜੇ। ਲੇਡੀਜ਼ ਦੇ ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹ ਡਿਜ਼ਾਈਨ ਪਾ ਸਕਦੇ ਜੇ। ਲੇਡੀਜ਼ ਕੋਟੀ ਤੇ, ਜੈਕਟ ਤੇ ਜਾਂ ਕੁੜੀਆਂ ਦੀ ਫਰੋਕ, ਟੌਪ ਤੇ ਕਿਤੇ ਵੀ ਡਿਜ਼ਾਈਨ ਪਾ ਸਕਦੇ ਜੇ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਜੇ ਤੁਸੀਂ ਇਸ ਤਰ੍ਹਾਂ ਦੇ ਕਿੰਗਰੀ ਵਾਲੇ ਕੁੰਡੇ ਪਾਉਣੇ ਸਿੱਖਣੇ ਹਨ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਜੇ। ਮੈਂ ਕੋਸ਼ਿਸ਼ ਕਰਾਂਗੀ ਕਿ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਵਾਲੇ ਕੁੰਡੇ ਜਿਹੜੇ ਆ ਉਹ ਬਣਾਉਣੇ ਜ਼ਰੂਰ ਦੱਸਾਂ। ਜੇ ਕਿਸੇ ਭੈਣ ਨੇ ਸਿੱਖਣੇ ਹੋਣ ਤੇ ਕਮੈਂਟ ਕਰ ਸਕਦੇ ਹੋ। ਦੇਖੋ, ਇਸ ਤਰ੍ਹਾਂ ਬਹੁਤ ਹੀ ਪਿਆਰੇ ਕੁੰਡੇ ਜਿਹੜੇ ਬਣ ਜਾਂਦੇ ਨੇ। ਹੁਣ ਆਪਾਂ ਆ ਗਏ ਹਾਂ ਉਲਟੀ ਸਿਲਾਈ ਤੇ। ਦੂਸਰੀ ਸਿਲਾਈ ਉਲਟੇ ਪਾਸਿਓਂ ਪੂਰੀ ਉਲਟੀ ਉਲਟੀ ਬਣੇਗੀ। ਇਹਦੇ ਵਿੱਚ ਉਲਟੀਆਂ ਸਿਲਾਈਆਂ ਜਿਹੜੀਆਂ ਆ ਉਹ ਉਲਟੀਆਂ ਹੀ ਬਣਨੀਆਂ ਹੈ। ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਬਹੁਤ ਜਲਦੀ ਉਸਰਦੇ ਨੇ ਤੇ ਬਹੁਤ ਹੀ ਸੋਹਣੇ ਲੱਗਦੇ ਨੇ। ਉਲਟੀਆਂ ਸਿਲਾਈਆਂ ਤੇ ਸਿੰਪਲ ਬਣ ਕੇ ਜਲਦੀ ਜਲਦੀ ਡਿਜ਼ਾਈਨ ਜਿਹੜਾ ਬਣਦਾ ਜਾਂਦਾ ਹੈ। ਕਾਫੀ ਭੈਣਾਂ ਦੀ ਇਹੀ ਫਰਮਾਇਸ਼ ਹੁੰਦੀ ਹੈ ਕਿ ਉਲਟੀ ਸਾਈਡ ਜਿਹੜੀ ਉਹ ਸਿੰਪਲ ਹੋਏ ਤੇ ਆਪਾਂ ਜਲਦੀ ਡਿਜ਼ਾਈਨ ਜਿਹੜਾ ਬਣਾ ਸਕੀਏ। ਕਿਸੇ ਵੇਲੇ ਰਾਤ ਵੀ ਆਪਾਂ ਬੁਣ ਸਕਦੇ ਆ ਤੇ ਉਲਟੀਆਂ ਸਿਲਾਈਆਂ ਜਿਹੜੀਆਂ ਸਿੰਪਲ ਹੋਣ ਤੇ ਡਿਜ਼ਾਈਨ ਜਿਹੜਾ ਜਲਦੀ ਬਣ ਜਾਂਦਾ ਹੈ। ਦੋ ਸਿਲਾਈਆਂ ਬਣ ਗਈਆਂ, ਇੱਕ ਸਿੱਧੀ ਔਰ ਇੱਕ ਉਲਟੀ। ਹੁਣ ਤੀਸਰੀ ਸਿਲਾਈ ਤੇ ਆਪਾਂ ਬਣਾਵਾਂਗੇ ਆਪਣਾ ਡਿਜ਼ਾਈਨ ਤੇ ਡਿਜ਼ਾਈਨ ਨੂੰ ਤੁਸੀਂ ਧਿਆਨ ਨਾਲ ਦੇਖਣਾ। ਇਸ ਤਰ੍ਹਾਂ ਦੇ ਕਾਫੀ ਡਿਜ਼ਾਈਨ ਪਹਿਲਾਂ ਵੀ ਆ, ਪਰ ਮੈਂ ਬਿਲਕੁਲ ਨਵਾਂ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਮੇਰਾ ਬਣਾਇਆ ਹੋਇਆ ਡਿਜ਼ਾਈਨ ਜਿਹੜਾ ਬਹੁਤ ਹੀ ਪਸੰਦ ਆਏਗਾ। ਪਹਿਲਾ ਕੁੰਡਾ ਆਪਾਂ ਉਤਾਰ ਲੈਣਾ ਆ, ਧਾਗਾ ਆਪਣੀ ਵਾਲੀ ਸਾਈਡ ਕਰਨਾ ਆ।
ਉਲਟਾ ਉਣਦੇ ਹੋਏ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰ ਦੇਣਾ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਫਿਰ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਇੱਥੇ ਸਾਡੇ ਚਾਰ ਕੁੰਡਿਆਂ ਤੋਂ ਦੋ ਕੁੰਡੇ ਬਣ ਗਏ ਨੇ। ਹੁਣ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲੈਣਾ। ਪਹਿਲਾਂ ਦੋ ਦੋ ਕੁੰਡਿਆਂ ਤੋਂ ਇੱਕ ਇੱਕ ਕੀਤਾ ਆ, ਹੁਣ ਇੱਕ ਕੁੰਡਾ ਸਿੱਧਾ ਬਣਾ ਲਿਆ। ਇੱਥੇ ਆਪਾਂ ਇੱਕ ਜਾਲੀ ਪਾ ਲੈਣੀ ਆ। ਹੁਣ ਅੱਗੇ ਵੇਖੋ ਕੀ ਕਰਾਂਗੇ, ਇਹ ਇੱਕ ਕੁੰਡਾ ਜਿਹੜਾ ਇਹਦੇ ਤੋਂ ਆਪਾਂ ਤਿੰਨ ਕੁੰਡੇ ਬਣਾਉਣੇ ਆ। ਪਹਿਲਾਂ ਇੱਕ ਵਾਰੀ ਬੁਣ ਲਿਆ, ਫਿਰ ਜਾਲੀ ਪਾਈ ਤੇ ਫਿਰ ਦੁਬਾਰਾ ਇਹਨੂੰ ਬੁਣ ਲਿਆ। ਇਹ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾ ਦਿੱਤੇ ਨੇ। ਹੁਣ ਇੱਥੇ ਆਪਾਂ ਫੇਰ ਇੱਕ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਅੱਗੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਹੀ 11 ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। ਪਹਿਲਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਤੋਂ ਇੱਕ, ਫਿਰ ਦੋ ਤੋਂ ਇੱਕ। ਇਹ ਸਾਡੇ ਹੋ ਗਏ 11 ਕੁੰਡੇ। 1, 2, 3, 4, 5, 6, 7, 8, 9, 10 ਤੇ 11। ਹੁਣ ਇਹੀ 11 ਕੁੰਡੇ ਆਪਾਂ ਫੇਰ ਰਿਪੀਟ ਕਰਾਂਗੇ। ਵੇਖੋ, ਦੋ ਤੋਂ ਇੱਕ ਕਰਾਂਗੇ, ਫਿਰ ਦੋ ਤੋਂ ਇੱਕ ਕਰਾਂਗੇ, ਉਲਟਾ ਬੁਣਦੇ ਹੋਏ ਧਾਗਾ ਪਿੱਛੇ ਕਰ ਲਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਅਗਲੇ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਉਣੇ ਆ, 1, 2 ਤੇ 3। ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ। ਦੋਨੋਂ ਸਾਈਡ ਤੇ ਤੁਹਾਡੇ ਇਸ ਤਰ੍ਹਾਂ ਦੋ ਦੋ ਕੁੰਡੇ ਆਉਣੇ ਚਾਹੀਦੇ ਨੇ, ਫਿਰ ਹੀ ਡਿਜ਼ਾਈਨ ਜਿਹੜਾ ਬਿਲਕੁਲ ਸਹੀ ਬਣੇਗਾ, ਨਹੀਂ ਤੇ ਕੁੰਡੇ ਵੱਧ ਘੱਟ ਸਕਦੇ ਨੇ। ਹੁਣ ਆ ਗਏ ਆਪਾਂ ਚੌਥੀ ਸਿਲਾਈ ਤੇ। ਚੌਥੀ ਸਿਲਾਈ ਜਿਹੜੀ ਆ ਉਹ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਆ। ਪੂਰੀ ਸਿਲਾਈ ਉਲਟੀ ਉਲਟੀ, ਉਲਟੀਆਂ ਸਿਲਾਈਆਂ ਇਸ ਡਿਜ਼ਾਈਨ ਦੇ ਵਿੱਚ ਸਾਰੀਆਂ ਹੀ ਉਲਟੀਆਂ ਬਣਨੀਆਂ ਨੇ। ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਕੇ ਆਪਣੀ ਚੌਥੀ ਸਿਲਾਈ ਜਿਹੜੀ ਆ ਉਹ ਕੰਪਲੀਟ ਕਰ ਲੈਣੀ ਆ। ਚਾਰ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇੰਨਾ ਕੁ ਨਜ਼ਰ ਆਉਂਦਾ। ਇੱਕ ਵਾਰੀ ਮੈਂ ਤੁਹਾਨੂੰ ਦੁਬਾਰਾ ਬਣਾ ਕੇ ਦਿਖਾਉਂਦੀ ਆ। ਹੁਣ ਮੈਂ ਪੰਜਵੀਂ ਛੇਵੀਂ ਸਿਲਾਈ ਜਿਹੜੀ ਉਹ ਸਿੰਪਲ ਬਣਾ ਲਾਂ, ਉਸ ਤੋਂ ਬਾਅਦ ਫਿਰ ਆਪਾਂ ਡਿਜ਼ਾਈਨ ਬਣਾਵਾਂਗੇ। ਪੰਜਵੀਂ ਸਿਲਾਈ ਜਿਹੜੀ ਆ ਪੂਰੀ ਆਪਾਂ ਸਿੱਧੀ ਸਿੱਧੀ ਬਣਾ ਲੈਣੀ ਆ।
ਹੁਣ ਪੰਜਵੀਂ ਤੇ ਛੇਵੀਂ ਸਿਲਾਈ ਮੈਂ ਬਣਾ ਲਈ ਹੈ। ਪੰਜਵੀਂ ਸਿਲਾਈ ਬਣਾਈ ਆ ਪੂਰੀ ਸਿੱਧੀ ਸਿੱਧੀ ਤੇ ਛੇਵੀਂ ਸਿਲਾਈ ਬਣਾਈ ਆ ਉਲਟੀ ਉਲਟੀ। ਹੁਣ ਸੱਤਵੀਂ ਸਿਲਾਈ ਤੇ ਆਪਾਂ ਫੇਰ ਡਿਜ਼ਾਈਨ ਬਣਾਵਾਂਗੇ। ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਇਸ ਤਰ੍ਹਾਂ ਕਰਕੇ ਤਿੰਨ ਕੁੰਡੇ ਬਣਾਉਣੇ ਆ। ਪਹਿਲਾਂ ਸਿੱਧਾ ਬੁਣ ਲੈਣਾ, ਫਿਰ ਵਿੱਚ ਜਾਲੀ ਪਾ ਲੈਣੀ ਤੇ ਫਿਰ ਇਹਨੂੰ ਦੁਬਾਰਾ ਬੁਣ ਦੇਣਾ। ਫਿਰ ਅੱਗੇ ਇੱਕ ਜਾਲੀ ਪਾਵਾਂਗੇ ਤੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ। ਇੱਥੇ ਆਪਾਂ ਚਾਰ ਵਾਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ ਵਾ। ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ। ਸਾਈਡਾਂ ਤੇ ਜਦੋਂ ਵੀ ਆਪਾਂ ਘਟਾਉਣੇ ਆ, ਉਦੋਂ ਸਿਰਫ ਦੋ ਕੁੰਡੇ ਘਟਾਉਣੇ ਨੇ ਤੇ ਇੱਥੇ ਆਪਾਂ ਚਾਰ ਵਾਰ ਕੁੰਡੇ ਘਟਾਉਣੇ ਆ। ਹੁਣ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਜਾਲੀ ਪਾਵਾਂਗੇ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਪਿੱਛੇ ਕਰਾਂਗੇ, ਲਾਸਟ ਵਾਲਾ ਕੁੰਡਾ ਜਿਹੜਾ ਆ ਉਹਨੂੰ ਆਪਾਂ ਸਿੱਧਾ ਬਣਾ ਲਾਂਗੇ। ਹੁਣ ਉਲਟੀ ਸਾਈਡ ਜਿਹੜੀ ਆ ਉਹ ਆਪਾਂ ਪੂਰੀ ਉਲਟੀ ਉਲਟੀ ਬਣਾ ਲੈਣੀ ਆ। ਬਸ ਚਾਰ ਹੀ ਸਲਾਈਆਂ ਨੇ, ਚਾਰ ਸਲਾਈਆਂ ਅਸੀਂ ਰਿਪੀਟ ਕਰਦੇ ਜਾਣਾ ਆ ਤੇ ਡਿਜ਼ਾਈਨ ਵੇਖੋ ਤਿਆਰ ਹੋ ਕੇ ਬਹੁਤ ਹੀ ਸੋਹਣਾ ਲੱਗਦਾ ਆ, ਬਹੁਤ ਪਿਆਰਾ ਡਿਜ਼ਾਈਨ ਬਣਦਾ ਆ। ਲੇਡੀਜ਼ ਦੇ ਪ੍ਰੋਜੈਕਟ ਤੇ ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਪਾਏ ਹੋਏ ਬਹੁਤ ਹੀ ਸੋਹਣੇ ਲੱਗਦੇ ਨੇ। ਤੁਸੀਂ ਬੱਚਿਆਂ ਦੀ ਫਰੋਕ ਜਿਹੜੀ ਉੱਪਰੋਂ ਸ਼ੁਰੂ ਕਰਕੇ ਨੀਚੇ ਵੱਲ ਨੂੰ ਬਣਾਈ ਦੀ ਹੈ, ਉਹਦੇ ਤੇ ਵੀ ਇਹ ਡਿਜ਼ਾਈਨ ਪਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ ਡਿਜ਼ਾਈਨ। ਜੈਕਟ ਤੇ ਪਾਓਗੇ ਫਿਰ ਵੀ ਬਹੁਤ ਸੋਹਣਾ ਲੱਗੇਗਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹ ਡਿਜ਼ਾਈਨ ਜਿਹੜਾ ਪਾ ਸਕਦੇ ਹੋ। ਇਹ ਵੇਖੋ, ਇਸ ਤਰ੍ਹਾਂ ਕਰਕੇ ਚਾਰ ਸਲਾਈਆਂ ਬਣਾਉਣ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਤੇ ਅੱਜ ਦਾ ਕਮੈਂਟ ਜਿਹੜਾ ਇਹ ਹੈਗਾ ਏ ਕੁਲਦੀਪ ਕੌਰ ਦਾ। ਇਹਨਾਂ ਨੇ ਲਿਖਿਆ ਹੈ, "Very nice, nice, I am from Ropar." ਬਹੁਤ ਬਹੁਤ ਧੰਨਵਾਦ ਕੁਲਦੀਪ ਕੌਰ ਜੀ ਤੁਹਾਡਾ ਮੇਰੀ ਵੀਡੀਓ ਦੇ ਵਿੱਚ ਕਮੈਂਟ ਕਰਨ ਲਈ ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਤੁਹਾਡੇ ਬਹੁਤ ਹੀ ਧੰਨਵਾਦੀ ਹਾਂ। ਤੇ ਡਿਜ਼ਾਈਨ ਜਿਹੜਾ ਬਣਨ ਤੋਂ ਬਾਅਦ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਮੈਂ ਸਕੀਵੀ ਬਣਾ ਰਹੀ ਹਾਂ ਕਰੀਮ ਕਲਰ ਦੀ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਾ ਹੈ ਬਣਿਆ ਹੋਇਆ। ਤੇ ਇਸ ਸਕੀਵੀ ਦੇ ਜਿਹੜੇ ਮੈਂ 84 ਕੁੰਡੇ ਪਾਏ ਹੋਏ ਨੇ, ਨੀਚੇ ਇੰਨਾ ਬਾਰਡਰ ਬਣਾਇਆ ਹੈ ਤੇ ਉਸ ਤੋਂ ਬਾਅਦ ਆਪਾਂ ਇਹ ਡਿਜ਼ਾਈਨ ਸ਼ੁਰੂ ਕੀਤਾ ਆ। ਤੇ ਇਸ ਸਕੀਵੀ ਨੂੰ ਆਪਾਂ ਅੱਗੇ ਜਿਹੜਾ ਵਾ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿੰਨੀ ਇਹਦੀ ਲੈਂਥ ਬਣਾਉਣੀ ਹੈ, ਕਿਸ ਤਰ੍ਹਾਂ ਇਹਦੀ ਕਾਟ ਪਾਉਣੀ ਹੈ, ਸਾਰਾ ਕੁਝ ਮੈਂ ਇਹਦਾ ਤੁਹਾਡੇ ਨਾਲ ਸ਼ੇਅਰ ਕਰਾਂਗੀ। ਮੋਢੇ ਬਣਾਉਣੇ ਵੀ ਦੱਸਾਂਗੀ ਕਿਸ ਤਰ੍ਹਾਂ ਬਣਾਉਣੇ ਆ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਡਿਜ਼ਾਈਨ ਤੁਹਾਨੂੰ ਪਸੰਦ ਆਇਆ ਹੈ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤੇ ਕਮੈਂਟ ਕਰਕੇ ਆਪਣੇ ਪਿੰਡ ਸ਼ਹਿਰ ਦਾ ਨਾਮ ਜਿਹੜਾ ਉਹ ਜ਼ਰੂਰ ਦੱਸਿਓ। ਤੇ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।